ਤਿੰਨ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋਣ ਦੇ ਕਾਰਨ ਦੱਸਿਆ ਜਾ ਰਿਹਾ ਕਿ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਤਾਂ ਦੱਸ ਦਈਏ ਕਿ ਇੱਕ ਭਿਆਨਕ ਸੜਕ ਹਾਦਸਾ ਨੈਸ਼ਨਲ ਹਾਈਵੇ ਦੇ ਉੱਤੇ ਵਾਪਰਿਆ। ਤਾਂ ਜਲੰਧਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਦੋ ਔਰਤਾਂ ਅਤੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਇੱਕ ਲੜਕੀ ਜਦੋਂ ਆਪਣੇ ਯੂਨੀਵਰਸਿਟੀ ਤੋਂ ਨਿਕਲ ਕੇ ਰੋਡ ਨੂੰ ਕ੍ਰੋਸ ਕਰ ਰਹੀ ਸੀ ਤਾਂ ਇਸੇ ਦੌਰਾਨ ਉਹ ਗੱਡੀ ਦੀ ਚਪੇਟ ਦੇ ਵਿੱਚ ਆ ਗਈ, ਜਿੱਥੇ ਉਸ ਦੀ ਮੌਤ ਹੋਈ ਹੈ। ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਉੱਥੇ ਇੱਕ ਤੋਂ ਬਾਅਦ ਇੱਕ ਕਰਕੇ ਤਿੰਨ ਵਾਹਨ ਆਪਸ ਦੇ ਵਿੱਚ ਟਕਰਾਏ ਨੇ, ਜਿਸ ਦੇ ਵਿੱਚ 8 ਲੋਕ ਜ਼ਖਮੀ ਹੋਏ ਨੇ ਤੇ ਉਸ ਦੇ ਵਿੱਚੋਂ 3 ਦੀ ਮੌਤ ਹੋ ਗਈ ਹੈ। ਹਾਲਾਂਕਿ ਜੋ ਜ਼ਖਮੀ ਹੋਏ ਨੇ ਉਹਨਾਂ ਦੀ ਵੀ ਹਾਲਤ ਕਾਫੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਫਿਲਹਾਲ ਮੌਕੇ ਤੇ ਪੁਲਿਸ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਹਾਦਸੇ ਦੀਆਂ ਇਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ 'ਚ ਦੇਖਿਆ ਜਾ ਸਕਦਾ ਹੈ ਕਿ ਆਖਰ ਕਿਵੇਂ ਤਿੰਨ ਗੱਡੀਆਂ ਆਪਸ ਦੇ ਵਿੱਚ ਭਿੜੀਆਂ ਨੇ ਤੇ ਇਸ ਦੇ ਵਿੱਚ ਜੋ ਗੱਡੀਆਂ ਨੇ ਉਹਨਾਂ ਦੇ ਅਗਲੇ ਹਿੱਸੇ ਬੁਰੇ ਤਰੀਕੇ ਦੇ ਨਾਲ ਨੁਕਸਾਨੇ ਗਏ ਨੇ, ਜਿਸ ਦੇ ਵਿੱਚ ਇੱਕ ਨੌਜਵਾਨ ਅਤੇ ਇੱਕ ਲੜਕੀ ਦੇ ਨਾਲ ਨਾਲ ਇੱਕ ਔਰਤ ਦੀ ਦੱਸਿਆ ਜਾ ਰਿਹਾ ਕਿ ਦਰਦਨਾਕ ਮੌਤ ਹੋਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਜਲੰਧਰ ਜੰਮੂ ਹਾਈਵੇ ਦੇ ਉੱਤੇ ਦੱਸਿਆ ਜਾ ਰਿਹਾ ਹੈ ਕਿ ਇਹ ਭਿਆਨਕ ਹਾਦਸਾ ਵਾਪਰਿਆ।
ਸਾਡੇ ਕੱਲ੍ਹ ਪਿੰਡ ਦੇ ਮੁੰਡੇ ਦੀ ਇੱਕ ਗੁਰਮੁਖ ਸਿੰਘ ਦੀ ਡੈਥ ਹੋ ਗਈ ਆ। ਆਪਣੇ ਯੂਨੀਵਰਸਿਟੀ DAV college university ਦੇ ਲਾਗੇ ਵੱਡਾ ਐਕਸੀਡੈਂਟ ਹੋਇਆ ਸੀ, ਜਿਹਦੇ ਵਿੱਚ ਗੁਰਮੁਖ ਸਿੰਘ ਦੀ ਡੈਥ ਜਦੋਂ ਇਹਨੂੰ ਆਪਣੇ ਕੈਪੀਟਲ ਹਸਪਤਾਲ 'ਚ ਦਾਖਲ ਕਰਾਇਆ ਸੀ, ਉਸ ਤੋਂ ਬਾਅਦ ਅਸੀਂ ਰੈਫਰ ਕਰਾ ਕੇ ਉੱਥੋਂ ਕਪੂਰ ਹਸਪੀਟਲ ਲੈ ਕੇ ਜਾ ਰਹੇ ਸੀ, ਜਿਹੜੇ ਰਸਤੇ ਵਿੱਚ ਇਹਦੀ ਡੈਥ ਹੋ ਗਈ, ਉਹ ਪੂਰੇ ਹੋ ਗਏ ਆ। ਬੜਾ ਗਰੀਬ ਪਰਿਵਾਰ ਸੀ ਜੀ।
ਸਰ, ਕਿੰਨੀ ਕੁ ਏਜ ਹੈ ਇਹਦੀ ਲੜਕੇ ਦੀ?
ਇਹਦੀ 19-20 ਸਾਲ ਉਮਰ ਹੋਣੀ ਆ ਜੀ।
ਤੇ ਇਹ ਗੱਡੀਆਂ ਦੇ ਵਿੱਚ ਨਾਲ ਹੋਰ ਕੌਣ ਕੌਣ ਸੀਗਾ?
ਇੱਕ ਹੋਰ ਸਾਡੇ ਪਿੰਡ ਦਾ ਮੁੰਡਾ ਸੀਗਾ ਬਸ, ਤਾਂ ਉਹਦੀ ਇਹਨਾਂ ਦੋਹਾਂ ਦਾ ਮੈਨੂੰ ਪਤਾ ਹੈ ਜਿੰਨਾ ਕੁ, ਅਤੇ ਬਾਕੀ ਮੈਂ ਤਾਂ ਹੁਣ ਪਹੁੰਚਿਆ ਸਵੇਰੇ ਇੱਥੇ ਜੀ।
ਸਰ, ਅਗਲੀ ਕਾਰਵਾਈ ਜਿਹੜੀ ਹੈ, ਬਣਦੀ ਕਾਰਵਾਈ ਅੱਗੇ ਤੁਸੀਂ ਇਹਦਾ ਮਾਮਲਾ ਵਗੈਰਾ ਅੱਗੇ ਪੁਲਿਸ ਨੂੰ ਇਨਫੋਰਮ ਕੀਤਾ?
ਹਾਂਜੀ, ਪੁਲਿਸ ਨੂੰ ਇਨਵੋਲਵ ਆ, ਪੁਲਿਸ ਕੋਲ ਕੇਸ ਹੈਗਾ ਜੀ ਇਹਦਾ। ਬਾਕੀ ਜੋ ਚੱਲਦੀ ਕਾਰਵਾਈ ਹੋਊਗੀ ਅੱਗੇ ਉਹ ਕੋਰਟ 'ਚ ਹੋਊਗੀ।
ਠੀਕ। ਹਾਂਜੀ ਸਰ, ਕੀ ਨਾਮ ਆਪਣਾ?
ਸਰ, ਮੇਰਾ ਨਾਮ ਕੁਲਵਿੰਦਰ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਸਰ ਤੁਸੀਂ?
ਸਰ, ਪਿੰਡ ਕਧਾਲਾ ਗੁਰੂ।
ਸਰ, ਕੀ ਮਾਮਲਾ ਕੀ ਹੈ ਸਰ?
ਸਰ, ਮੇਰੀ ਗੁੜੀਆ ਪੜ੍ਹਦੀ DAV university, ਉਹਨਾਂ ਦਾ ਕੱਲ੍ਹ ਐਕਸੀਡੈਂਟ ਹੋਇਆ।
ਕੀ ਨਾਮ ਕੀ ਸੀਗਾ ਉਹਦਾ ਕੁੜੀ ਦਾ?
ਸਰ, ਉਹ ਗੁੜੀਆ ਦਾ ਨਾਂ ਲਵਪ੍ਰੀਤ ਸੀ।
ਕਿੰਨੀ ਏਜ ਕਿੰਨੀ ਹੈ ਕੁੜੀ ਦੀ?
ਏਜ 18 ਸਾਲ।
ਕਿਹੜੀ ਕਲਾਸ ਦੀ ਸੀ?
ਸਰ, MLT course ਕਰਦੀ ਜੀ DAV university.
ਤੇ ਕਿੱਥੇ ਆ ਰਹੇ, ਕਿੱਥੇ ਜਾ ਰਹੇ ਸੀ?
ਕਿੱਥੇ ਆ ਰਹੇ ਸੀ, ਕਿੱਥੇ ਜਾ ਰਹੇ ਸੀਗੇ?
ਇਹ ਨਾ DAV university ਜਿੱਦਾਂ ਹੀ ਨਿਕਲੇ ਆ ਅਤੇ ਰੋਡ ਕ੍ਰੋਸਿੰਗ ਕਰਨ ਲੱਗੇ ਅਤੇ ਐਕਸੀਡੈਂਟ ਹੋਇਆ।
ਇਹ ਗੱਡੀ 'ਚ ਸੀਗੇ?
ਇਹ ਗੱਡੀ ਦੇ ਵਿੱਚ ਸੀ?
ਨਹੀਂ, ਪੈਦਲ ਜੀ।
ਪੈਦਲ ਸੀਗੇ।
ਹਾਂਜੀ।
ਤੇ ਇਲਾਜ ਕਿੱਥੇ ਚੱਲ ਰਿਹਾ ਸੀਗਾ ਇਹਨਾਂ ਦਾ?
ਇਲਾਜ ਇਹਨਾਂ ਕੈਪੀਟਲ ਹਸਪੀਟਲ, ਮੌਕੇ ਦੌਰਾਨ ਉੱਥੇ ਡੈਥ ਹੋ ਗਈ ਉਹਨਾਂ ਦੀ।
ਠੀਕ। ਨਾਮ ਆ ਤੁਹਾਡਾ ਤੇ ਕਿਹੜੇ ਥਾਣੇ ਤੋਂ?
ਮੈਂ ASI Rajinder Singh, ਥਾਣਾ ਮਕਸੂਦਾਂ ਤੋਂ ਹਾਂ। ਕੱਲ DAV university ਲਾਗੇ ਐਕਸੀਡੈਂਟ ਹੋਇਆ ਸੀ, ਜਿਸ ਵਿੱਚ ਗੱਡੀਆਂ ਆਪਸ ਵਿੱਚ ਲੱਗੀਆਂ ਸੀ, ਜਿਨ੍ਹਾਂ 'ਚ ਕੱਲ ਇੱਕ ਦਲਬੀਰ ਕੌਰ ਵਾਸੀ ਦੌਲਤਪੁਰ ਦੀ ਕੱਲ ਮੌਕੇ ਤੇ ਹੀ ਡੈਥ ਹੋ ਗਈ ਸੀ ਤੇ ਲਵਪ੍ਰੀਤ ਤੇ ਗੁਰਮੁਖ ਸਿੰਘ ਨੂੰ ਆਪਣੇ ਕੈਪੀਟਲ ਹਸਪਤਾਲ ਦਾਖਲ ਕਰਵਾਇਆ ਸੀ ਤੇ ਕੱਲ ਉਹਨੂੰ ਆਪਣੇ ਗੁਰਮੁਖ ਸਿੰਘ ਨੂੰ ਰੈਫਰ ਕਰ ਦਿੱਤਾ ਉੱਥੋਂ, ਜਿਸ ਦੀ ਰਸਤੇ 'ਚ ਆਉਂਦੇ ਅੱਜ ਮੌਤ ਹੋ ਗਈ ਤੇ ਉਸ ਤੋਂ ਬਾਅਦ ਲਵਪ੍ਰੀਤ ਕੌਰ ਦੀ ਡੈਥ ਹੋ ਗਈ। ਇੱਕ ਡੈਥ ਕੱਲ੍ਹ ਹੋ ਗਈ ਤੇ ਦੋ ਅੱਜ ਹੋ ਗਈਆਂ।
ਲਵ
ਐਕਸੀਡੈਂਟ ਕੁੱਲ ਤਿੰਨ ਮੌਤਾਂ ਹੋ ਗਈਆਂ। ਲਵਪ੍ਰੀਤ ਸੀ ਜੋ ਕੰਧਾਲਾ ਗੁਰੂ ਥਾਣਾ ਭੋਗਪੁਰ ਦੀ ਰਹਿਣ ਵਾਲੀ ਸੀ ਤੇ ਗੁਰਮੁਖ ਸਿੰਘ ਜਿਹੜਾ ਸੀ ਉਹ ਸੁੰਨੜ ਕਲਾਂ ਨੂਰਮਹਿਲ ਦਾ ਰਹਿਣ ਵਾਲਾ ਸੀ।
ਤੇ ਹੁਣ ਕਾਰਵਾਈ ਕੋਈ ਕੀਤੀ ਜਾ ਰਹੀ, ਕੋਈ ਮਾਮਲਾ ਵਗੈਰਾ ਦਰਜ ਕੀਤਾ ਜਾ ਰਿਹਾ?
ਹਾਂਜੀ, ਪਰਚਾ ਮੁਕੱਦਮਾ ਇਸ ਤੇ ਦਰਜ ਕਰ ਦਿੱਤਾ ਜੀ, 32/25 ਐਕਸੀਡੈਂਟ ਸੰਬੰਧੀ ਥਾਣਾ ਮਕਸੂਦਾਂ ਦੇ ਵਿੱਚ ਕਰ ਦਿੱਤਾ ਹੈ।
ਕਿਹਦੇ ਖਿਲਾਫ? ਹਾਲੇ ਕਿਸੇ ਦਾ ਅਨਨੋਨ ਤੇ ਕੀਤਾ ਜਾਂ ਕਿਸੇ?